ਚਾਲੀ ਹਜ਼ਾਰ ਰੁਪਏ ਸਿਰਫ ਇਹਦਾ ਚੈੱਕਅਪ ਕਰਾਉਣ 'ਚ ਹੀ ਲਾਤਾ ਤੇ ਅਸਲ ਇਲਾਜ ਦੀ ਕੀਮਤ ਹੈ ਦਸ ਹਜ਼ਾਰ ਰੁਪਈਆ। ਕੰਗਾਲ ਹੋ ਚੁੱਕਾ ਹੈ, ਚਾਲੀ ਹਜ਼ਾਰ ਰੁਪਏ ਲਾ ਕੇ ਦਿਹਾੜੀ ਕਰਦਾ। ਵੀਡੀਓ ਸੋਸ਼ਲ ਮੀਡੀਆ ਰਾਹੀਂ ਘਰ ਘਰ ਪਹੁੰਚਾਓ ਕਿ ਇਦਾਂ ਦੇ ਲੋਕਾਂ ਨੂੰ ਸਾਡੇ ਬਾਰੇ ਪਤਾ ਲੱਗੇ। ਕਿਤੇ ਕਿਤੇ ਆਲੇ ਦੁਆਲੇ ਤੁਹਾਡੇ ਕਿਸੇ ਨੂੰ ਮੈਡੀਕਲੀ ਕੋਈ ਤਕਲੀਫ ਹੈ, ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। Ek Zaria ਫਾਊਂਡੇਸ਼ਨ ਦੀਆਂ ਵੀਡੀਓ ਸ਼ੇਅਰ ਕਰਨਾ ਕਿਉਂ ਜ਼ਰੂਰੀ ਹੈ, ਅੱਜ ਤੁਹਾਨੂੰ ਅਹਿਸਾਸ ਹੋਊਗਾ। ਆ ਸਾਡੇ ਕੋਲ ਪੇਸ਼ੈਂਟ ਆਇਆ ਮਾਲਾ ਦੇਵੀ, ਮਿਸਿਸ ਮਾਲਾ ਦੇਵੀ। ਇਹ ਬੰਦਾ ਆਪਣੀ ਵਾਈਫ ਨੂੰ ਪਿਛਲੇ ਛੇ ਮਹੀਨਿਆਂ ਤੋਂ ਲੈ ਕੇ ਘੁੰਮ ਰਿਹਾ। ਇਹਦੀ ਵਾਈਫ ਨੂੰ ਗੈਂਗਰਿੰਗ ਹੈ। ਗੈਂਗਰਿੰਗ ਇੱਕ ਐਸੀ ਬਿਮਾਰੀ ਹੈ, ਉਂਗਲਾਂ ਕਾਲੀਆਂ ਹੋ ਜਾਂਦੀਆਂ, ਨਸਾਂ ਰੁਕ ਜਾਂਦੀਆਂ ਉਂਗਲਾਂ ਦੀਆਂ ਤੇ ਉਂਗਲਾਂ ਕੱਟਣੀਆਂ ਪੈਂਦੀਆਂ। ਇਸ ਭਾਈ ਸਾਹਿਬ ਨੇ ਹੁਣ ਤੱਕ ਸਿਰਫ ਇਹਦਾ ਚੈੱਕਅਪ ਕਰਾਉਣ 'ਚ ਹੀ ਕਿੰਨੇ ਪੈਸੇ ਲਾਤੇ?
चालीस हज़ार रुपये लग गया।
ਚਾਲੀ ਹਜ਼ਾਰ ਰੁਪਏ ਸਿਰਫ ਇਹਦਾ ਚੈੱਕਅਪ ਕਰਾਉਣ 'ਚ ਹੀ ਲਾਤਾ ਕਿ ਇਹਦਾ ਇਲਾਜ ਹੋਣਾ ਕਿੱਦਾਂ, ਤੇ ਅਸਲ ਇਲਾਜ ਦੀ ਕੀਮਤ ਹੈ ਦਸ ਹਜ਼ਾਰ ਰੁਪਈਆ। ਦਸ ਹਜ਼ਾਰ ਰੁਪਏ ਦੇ ਵਿੱਚ ਇਹਦਾ ਪੂਰਾ ਟ੍ਰੀਟਮੈਂਟ ਹੋ ਜਾਏਗਾ। ਟ੍ਰੀਟਮੈਂਟ ਵੀ ਕੀ ਹੋਏਗਾ? ਉਂਗਲਾਂ ਕੱਟੀਆਂ ਜਾਣਗੀਆਂ, ਕਿਉਂਕਿ ਹੁਣ ਅੱਗੇ ਜੇ ਵਧਣ ਨੂੰ ਰੋਕਣੀ ਹੈ। ਤੇ ਸਿਰਫ ਦਸ ਹਜ਼ਾਰ ਰੁਪਏ ਦੇ ਕਰਕੇ ਬੰਦੇ ਨੂੰ ਚਾਲੀ ਹਜ਼ਾਰ ਰੁਪਏ ਡਾਕਟਰਾਂ ਨੇ ਕੱਲਾ ਇਸ ਲਈ ਇਸ ਤੇ ਹੀ ਲਾਤਾ ਕਿ ਇਹਦਾ ਇਲਾਜ ਹੋਣਾ ਕਿੱਦਾਂ। ਅਭੀ ਆਗੇ ਕਿਤਨਾ ਪੈਸਾ ਮੰਗਾ ਡਾਕਟਰ ਨੇ? ਔਰ ਪੰਜਾਹ ਹਜ਼ਾਰ ਰੁਪਏ ਹੋਰ ਮੰਗਿਆ।
आगे तो पचास हज़ार बोल रहे थे सर।
ਜੇ ਇਹਦਾ ਇਲਾਜ ਨਾ ਹੋਇਆ ਤਾਂ ਗੈਂਗਰਿੰਗ ਵੱਧਦੀ ਵੱਧਦੀ ਬਾਂਹ ਤੱਕ ਪਹੁੰਚੇਗੀ, ਬਾਂਹ ਤੋਂ ਵੱਧਦੀ ਵੱਧਦੀ ਗਲੇ ਤੱਕ ਤੇ ਬੰਦਾ ਗਿਆ। ਇੱਕ ਲੈਕ ਆਫ ਨੌਲੇਜ, ਇਹੀ ਬੰਦਾ ਜੇ ਪਹਿਲਾਂ ਹੀ ਸਾਡੇ ਕੋਲ ਆ ਜਾਂਦਾ ਤਾਂ ਦਸ ਹਜ਼ਾਰ ਰੁਪਏ ਦੇ ਵਿੱਚ ਇਹਦੇ ਹੀ ਪੈਸਿਆਂ ਨਾਲ ਇਹਦਾ ਇਲਾਜ ਹੋ ਸਕਦਾ ਸੀਗਾ, ਜਿਹੜਾ ਹੁਣ ਦਸ ਹਜ਼ਾਰ ਰੁਪਏ ਦੇ ਕੋਲ ਹੈ ਨਹੀਂ, ਕੰਗਾਲ ਹੋ ਚੁੱਕਾ ਹੈ, ਚਾਲੀ ਹਜ਼ਾਰ ਰੁਪਏ ਲਾ ਕੇ ਦਿਹਾੜੀ ਕਰਦਾ ਤੇ ਹੁਣ ਡਾਕਟਰ ਨੇ ਪੰਜਾਹ ਹਜ਼ਾਰ ਮੰਗ ਲਿਆ, ਕਿੱਥੋਂ ਆਏਗਾ? ਇਸੇ ਲਈ ਮੈਂ ਬੇਨਤੀਆਂ ਕਰਦਾ ਕਿ Ek Zaria ਕੋਲ ਵੱਡੀਆਂ ਵੱਡੀਆਂ ਹੋਰਡਿੰਗਸ ਲਾਉਣ ਨੂੰ ਪੈਸੇ ਹੈ ਨਹੀਂ, ਕਿਉਂਕਿ ਸਾਡੇ ਕੋਲ ਕਿਹੜਾ ਕੋਈ ਵੱਡੀ ਫੰਡਿੰਗ ਹੈ, ਪਰ ਵੀਡੀਓ ਸੋਸ਼ਲ ਮੀਡੀਆ ਰਾਹੀਂ ਘਰ ਘਰ ਪਹੁੰਚਾਓ ਕਿ ਇੱਦਾਂ ਦੇ ਲੋਕਾਂ ਨੂੰ ਸਾਡੇ ਬਾਰੇ ਪਤਾ ਲੱਗੇ। ਆਪਣੇ ਗਲੀ ਗੁਆਂਢ 'ਤੇ ਗੱਲ ਕਰਿਆ ਕਰੋ, ਕਿਉਂਕਿ ਹੁਣ ਵੱਡੀਆਂ ਵੱਡੀਆਂ ਸਕਰੀਨਾਂ ਲਾ ਕੇ ਤਾਂ ਮੈਂ ਆਪਣੀ ਐਡ ਚਲਾ ਨਹੀਂ ਸਕਦਾ ਕਿ ਜੇ ਕਿਸੇ ਨੂੰ ਕੋਈ ਮੈਡੀਕਲੀ ਕੋਈ ਸਲਾਹ ਚਾਹੀਦੀ ਹੈ ਤਾਂ ਸਾਨੂੰ ਸੰਪਰਕ ਕਰੋ। ਆਪਕੋ ਕੈਸੇ ਪਤਾ ਲਗਾ ਇਸ ਜਗ੍ਹਾ ਕੇ ਬਾਰੇ ਮੇਂ?
सर जी हम इधर गए थे डी एम सी, पैसे नहीं थे, फिर बाहर बाहर गया, किसी ने मुझे अच्छे आदमी ने आपका एड्रेस दिया कि अपने अनमोल अनमोल भाई जी के पास मिलो आप, आपका ये फुल चल रहा है बोला जी।
डी एम सी में बैठते हैं।
ਮੈਂ ਬੇਨਤੀ ਕਰਨਾ ਚਾਹੁੰਦਾ ਉਹਨਾਂ ਅੱਛੇ ਲੋਕਾਂ ਨੂੰ ਕਿ ਪਲੀਜ਼ ਆਪਣੇ ਆਲੇ ਦੁਆਲੇ ਗਾਈਡ ਕਰੋ ਸਾਰਿਆਂ ਨੂੰ ਕਿ ਜੇ ਕਿਸੇ ਨੂੰ ਕੋਈ ਮੈਡੀਕਲ ਦਿੱਕਤ ਹੈ ਸਾਨੂੰ ਸੇਵਾ ਦਾ ਮੌਕਾ ਦਿਓ। ਦੇਖੋ, ਚਾਲੀ ਹਜ਼ਾਰ ਰੁਪਏ ਉਹਨੇ ਸਿਰਫ ਇੱਕ ਪੇਸ਼ੈਂਟ ਨੂੰ ਚੈੱਕਅਪ ਕਰਾਉਣ ਤੇ ਲਾਤਾ, ਪੰਜਾਹ ਹਜ਼ਾਰ ਡਾਕਟਰ
ਪੁਰਾਣੇ ਕੱਪੜੇ ਦਾ ਕੰਮ ਕਰਦੇ ਜੀ, ਪੁਰਾਣੇ ਕੱਪੜੇ ਦਾ ਕੰਮ ਕਰਦੇ ਜੀ ਸਰ।
ਪੁਰਾਣੇ ਕੱਪੜਿਆਂ ਦਾ ਕੰਮ ਕਰਦਾ ਤੇ ਟ੍ਰੀਟਮੈਂਟ ਸਿਰਫ ਦਸ ਬਾਰਾਂ ਹਜ਼ਾਰ ਰੁਪਏ ਦਾ। ਹੁਣ ਇਹਦੇ 'ਚ ਸਿਰਫ ਦਿੱਕਤ ਇਹ ਹੈ ਕਿ ਨੌਲੇਜ ਨਹੀਂ ਸੀ, ਗਾਈਡੈਂਸ ਨਹੀਂ ਸੀ, ਜਿਹਦੇ ਕਰਕੇ ਮਰੀਜ਼ ਹੁਣ ਤੱਕ ਸਫਰ ਕਰ ਰਿਹਾ। ਮੇਰੀ ਰਿਕੁਐਸਟ ਹੈ ਕਿ ਜੇ ਕਿਤੇ ਆਲੇ ਦੁਆਲੇ ਤੁਹਾਡੇ ਕਿਸੇ ਨੂੰ ਮੈਡੀਕਲੀ ਕੋਈ ਤਕਲੀਫ ਹੈ, ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ, ਸੋ that ਉਹਨੂੰ ਵਧੀਆ ਤਰੀਕੇ ਨਾਲ ਗਾਈਡ ਕਰਕੇ ਉਹਦਾ ਟ੍ਰੀਟਮੈਂਟ ਜਾਂ ਫ੍ਰੀ ਹੋ ਜਾਵੇ ਜਾਂ ਨਾ ਪੈਸਿਆਂ ਦੇ ਮਾਤਰ ਦੇ ਵਿੱਚ ਹੋ ਜਾਵੇ। Ek Zaria ਫਾਊਂਡੇਸ਼ਨ ਦੀਆਂ ਵੀਡੀਓ ਸ਼ੇਅਰ ਕਰਨਾ ਕਿਉਂ ਜ਼ਰੂਰੀ ਹੈ, ਅੱਜ ਤੁਹਾਨੂੰ ਅਹਿਸਾਸ ਹੋਊਗਾ। ਆ ਸਾਡੇ ਕੋਲ ਪੇਸ਼ੈਂਟ ਆਇਆ ਮਾਲਾ ਦੇਵੀ, ਮਿਸਿਸ ਮਾਲਾ ਦੇਵੀ। ਇਹ ਬੰਦਾ ਆਪਣੀ ਵਾਈਫ ਨੂੰ ਪਿਛਲੇ ਛੇ ਮਹੀਨਿਆਂ ਤੋਂ ਲੈ ਕੇ ਘੁੰਮ ਰਿਹਾ। ਇਹਦੀ ਵਾਈਫ ਨੂੰ ਗੈਂਗਰਿੰਗ ਹੈ। ਗੈਂਗਰਿੰਗ ਇੱਕ ਐਸੀ ਬਿਮਾਰੀ ਹੈ, ਉਂਗਲਾਂ ਕਾਲੀਆਂ ਹੋ ਜਾਂਦੀਆਂ, ਨਸਾਂ ਰੁਕ ਜਾਂਦੀਆਂ ਉਂਗਲਾਂ ਦੀਆਂ ਤੇ ਉਂਗਲਾਂ ਕੱਟਣੀਆਂ ਪੈਂਦੀਆਂ। ਇਸ ਭਾਈ ਸਾਹਿਬ ਨੇ ਹੁਣ ਤੱਕ ਸਿਰਫ ਇਹਦਾ ਚੈੱਕਅਪ ਕਰਾਉਣ 'ਚ ਹੀ ਕਿੰਨੇ ਪੈਸੇ ਲਾਤੇ?
चालीस हज़ार रुपये लग गया।
ਚਾਲੀ ਹਜ਼ਾਰ ਰੁਪਏ ਸਿਰਫ ਇਹਦਾ ਚੈੱਕਅਪ ਕਰਾਉਣ 'ਚ ਹੀ ਲਾਤਾ ਕਿ ਇਹਦਾ ਇਲਾਜ ਹੋਣਾ ਕਿੱਦਾਂ, ਤੇ ਅਸਲ ਇਲਾਜ ਦੀ ਕੀਮਤ ਹੈ ਦਸ ਹਜ਼ਾਰ ਰੁਪਈਆ।
ਦਸ ਹਜ਼ਾਰ ਰੁਪਏ ਦੇ ਵਿੱਚ ਇਹਦਾ ਪੂਰਾ ਟ੍ਰੀਟਮੈਂਟ ਹੋ ਜਾਏਗਾ। ਟ੍ਰੀਟਮੈਂਟ ਵੀ ਕੀ ਹੋਏਗਾ? ਉਂਗਲਾਂ ਕੱਟੀਆਂ ਜਾਣਗੀਆਂ, ਕਿਉਂਕਿ ਹੁਣ ਅੱਗੇ ਜੇ ਵਧਣੋਂ ਰੋਕਣੀ ਹੈ। ਤੇ ਸਿਰਫ ਦਸ ਹਜ਼ਾਰ ਰੁਪਏ ਦੇ ਕਰਕੇ ਬੰਦੇ ਨੂੰ ਚਾਲੀ ਹਜ਼ਾਰ ਰੁਪਏ ਡਾਕਟਰਾਂ ਨੇ ਕੱਲਾ ਇਸ ਲਈ ਇਸ ਤੇ ਹੀ ਲਾਤਾ ਕਿ ਇਹਦਾ ਇਲਾਜ ਹੋਣਾ ਕਿੱਦਾਂ। ਅਭੀ ਆਗੇ ਕਿਤਨਾ ਪੈਸਾ ਮੰਗਾ ਡਾਕਟਰ ਨੇ? ਔਰ ਪੰਜਾਹ ਹਜ਼ਾਰ ਰੁਪਏ ਹੋਰ ਮੰਗਿਆ।
आगे तो पचास हज़ार बोल रहे थे सर।
ਜੇ ਇਹਦਾ ਇਲਾਜ ਨਾ ਹੋਇਆ ਤਾਂ ਗੈਂਗਰੀਨ ਵੱਧਦੀ ਵੱਧਦੀ ਬਾਂਹ ਤੱਕ ਪਹੁੰਚੇਗੀ, ਬਾਂਹ ਤੋਂ ਵੱਧਦੀ ਵੱਧਦੀ ਗਲੇ ਤੱਕ ਤੇ ਬੰਦਾ ਗਿਆ। ਇੱਕ ਲੈਕ ਆਫ ਨੌਲੇਜ, ਇਹੀ ਬੰਦਾ ਜੇ ਪਹਿਲਾਂ ਹੀ ਸਾਡੇ ਕੋਲ ਆ ਜਾਂਦਾ ਤਾਂ ਦਸ ਹਜ਼ਾਰ ਰੁਪਏ ਦੇ ਵਿੱਚ ਇਹਦੇ ਹੀ ਪੈਸਿਆਂ ਨਾਲ ਇਹਦਾ ਇਲਾਜ ਹੋ ਸਕਦਾ ਸੀਗਾ, ਜਿਹੜਾ ਹੁਣ ਦਸ ਹਜ਼ਾਰ ਰੁਪਏ ਇਹਦੇ ਕੋਲ ਹੈ ਨਹੀਂ, ਕੰਗਾਲ ਹੋ ਚੁੱਕਾ ਹੈ, ਚਾਲੀ ਹਜ਼ਾਰ ਰੁਪਏ ਲਾ ਕੇ ਦਿਹਾੜੀ ਕਰਦਾ, ਤੇ ਹੁਣ ਡਾਕਟਰ ਨੇ ਪੰਜਾਹ ਹਜ਼ਾਰ ਮੰਗ ਲਿਆ, ਕਿੱਥੋਂ ਆਏਗਾ? ਇਸੇ ਲਈ ਮੈਂ ਬੇਨਤੀਆਂ ਕਰਦਾ ਕਿ Ek Zaria ਕੋਲ ਵੱਡੀਆਂ ਵੱਡੀਆਂ ਹੋਰਡਿੰਗਸ ਲਾਉਣ ਨੂੰ ਪੈਸੇ ਹੈ ਨਹੀਂ, ਕਿਉਂਕਿ ਸਾਡੇ ਕੋਲ ਕਿਹੜਾ ਕੋਈ ਵੱਡੀ ਫੰਡਿੰਗ ਹੈ, ਪਰ ਵੀਡੀਓ ਸੋਸ਼ਲ ਮੀਡੀਆ ਰਾਹੀਂ ਘਰ ਘਰ ਪਹੁੰਚਾਓ ਕਿ ਇੱਦਾਂ ਦੇ ਲੋਕਾਂ ਨੂੰ ਸਾਡੇ ਬਾਰੇ ਪਤਾ ਲੱਗੇ। ਆਪਣੇ ਗਲੀ ਗਵਾਂਢ 'ਚ ਗੱਲ ਕਰਿਆ ਕਰੋ, ਕਿਉਂਕਿ ਹੁਣ ਵੱਡੀਆਂ ਵੱਡੀਆਂ ਸਕਰੀਨਾਂ ਲਾ ਕੇ ਤਾਂ ਮੈਂ ਆਪਣੀ ਐਡ ਚਲਾ ਨਹੀਂ ਸਕਦਾ ਕਿ ਜੇ ਕਿਸੇ ਨੂੰ ਕੋਈ ਮੈਡੀਕਲੀ ਕੋਈ ਸਲਾਹ ਚਾਹੀਦੀ ਹੈ ਤਾਂ ਸਾਨੂੰ ਸੰਪਰਕ ਕਰੋ। ਆਪਕੋ ਕੈਸੇ ਪਤਾ ਲਗਾ ਇਸ ਜਗ੍ਹਾ ਕੇ ਬਾਰੇ ਮੇਂ?
सर जी, हम इधर गए थे डी एम सी, पैसे नहीं थे, फिर बाहर बाहर गया, किसी ने मुझे अच्छे आदमी ने आपका एड्रेस दिया कि अपने अनमोल अनमोल भाई जी के पास मिलो आप, आपका ये फुल चल रहा है बोला जी।
डी एम सी में बैठते हैं।
ਮੈਂ ਬੇਨਤੀ ਕਰਨਾ ਚਾਹੁੰਦਾ ਉਹਨਾਂ ਅੱਛੇ ਲੋਕਾਂ ਨੂੰ ਕਿ ਪਲੀਜ਼ ਆਪਣੇ ਆਲੇ ਦੁਆਲੇ ਗਾਈਡ ਕਰੋ ਸਾਰਿਆਂ ਨੂੰ ਕਿ ਜੇ ਕਿਸੇ ਨੂੰ ਕੋਈ ਮੈਡੀਕਲ ਦਿੱਕਤ ਹੈ, ਸਾਨੂੰ ਸੇਵਾ ਦਾ ਮੌਕਾ ਦਿਓ। ਦੇਖੋ, ਚਾਲੀ ਹਜ਼ਾਰ ਰੁਪਏ ਉਹਨੇ ਸਿਰਫ ਇੱਕ ਪੇਸ਼ੈਂਟ ਨੂੰ ਚੈੱਕਅਪ ਕਰਾਉਣ ਤੇ ਲਾਤਾ, ਪੰਜਾਹ ਹਜ਼ਾਰ ਡਾਕਟਰ
ਪੁਰਾਣੇ ਕੱਪੜੇ ਦਾ ਕੰਮ ਕਰਦੇ ਜੀ, ਪੁਰਾਣੇ ਕੱਪੜੇ ਦਾ ਕੰਮ ਕਰਦੇ ਜੀ ਸਰ।
ਪੁਰਾਣੇ ਕੱਪੜਿਆਂ ਦਾ ਕੰਮ ਕਰਦਾ ਤੇ ਟ੍ਰੀਟਮੈਂਟ ਸਿਰਫ ਦਸ ਬਾਰਾਂ ਹਜ਼ਾਰ ਰੁਪਏ ਦਾ। ਹੁਣ ਇਹਦੇ 'ਚ ਸਿਰਫ ਦਿੱਕਤ ਇਹ ਹੈ ਕਿ ਨੌਲੇਜ ਨਹੀਂ ਸੀ, ਗਾਈਡੈਂਸ ਨਹੀਂ ਸੀ, ਜਿਹਦੇ ਕਰਕੇ ਮਰੀਜ਼ ਹੁਣ ਤੱਕ ਸਫਰ ਕਰ ਰਿਹਾ। ਮੇਰੀ ਰਿਕੁਐਸਟ ਹੈ ਕਿ ਜੇ ਕਿਤੇ ਆਲੇ ਦੁਆਲੇ ਤੁਹਾਡੇ ਕਿਸੇ ਨੂੰ ਮੈਡੀਕਲੀ ਕੋਈ ਤਕਲੀਫ ਹੈ, ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ, ਸੋ that ਉਹਨੂੰ ਵਧੀਆ ਤਰੀਕੇ ਨਾਲ ਗਾਈਡ ਕਰਕੇ ਉਹਦਾ ਟ੍ਰੀਟਮੈਂਟ ਜਾਂ ਫ੍ਰੀ ਹੋ ਜਾਵੇ ਜਾਂ ਨਾ ਪੈਸਿਆਂ ਦੇ ਮਾਤਰ ਦੇ ਵਿੱਚ ਹੋ ਜਾਵੇ।